ਭਾਈ ਜਗਰਾਤੀ ਕਿੰਨੇ ਚਿਰ ਤੋਂ ਮਰ ਗਿਆ ਹੈ ਮੇਰਾ ਅੱਜ ਗਿਆ 8 ਮਹੀਨੇ ਬੀ ਚਾ ਵੀ ਫਰੀ ਗਨੋ ਤੇ ਪਹਿਲੇ ਮਹੀਨੇ ਦੀ 8 ਤਰੀਕ ਨੂੰ ਵਾਪਸ ਆ ਜਾਣਾ ਹੈ ਮੇਰੇ ਪੁੱਤ ਨੇ ਤਾਂ ਭਾਵੇਂ ਤੂੰ ਕਿਹੜਾ ਬਣ ਹਾਂ ਜੀਆ ਮੇਰੇ ਤੋਂ ਉਹਨਾਂ ਆ ਗਿਆ ਦੋ ਵਕਤ ਤੂੰ ਨਾ ਆ ਰੰਗੋ ਕੇ ਤੇ ਖਤਮ ਹੋ ਗਿਆ ਮੇਰਾ ਬੁੱਤ ਹਾ ਮਰ ਜਾਨੀ ਗਾਜਾ ਬੱਚਾ ਉਦਾ ਰੋਈ ਹੋਇਆ ਵਾ ਨਾ ਹੋਣੀ ਤੇ ਲੈਣਾ ਗੱਲ ਮੈਨੂੰ ਕਹਿੰਦਾ ਮੰਮੀ ਮੈਨੂੰ ਇਹ ਨਾਲੇ ਲੂਟਾ ਲੈ ਨੰਬਰ ਦੱਸ ਮੈਂ ਆਖਿਆ ਵਾ ਤਗਰੀ ਵੀ ਨਾ ਵੇਚ ਗਿਆ ਮੈਂ ਵਾ ਤੇ ਮੈਨੂੰ ਚੀਜ਼ਾਂ ਦੀ ਕੋਈ ਲੋੜ ਨਹੀਂ ਨੇ ਤੂੰ ਆਪ ਘਰ ਆ ਦੇ ਤਿੱਕ ਤੋਂ ਤੂੰ ਕਾ ਰਾਜ ਮੈਨੂੰ ਚੀਜ਼ਾਂ ਦੀ ਨਹੀਂ ਲੋੜ ਮੇਰੇ ਪੁੱਤ ਨੇ ਮੁਰਕੇ ਕੋਈ ਗੱਲ ਨਹੀਂ ਕੀਤੀ ਅਗਲੇ ਦਿਨ ਮੂੰ ਨਾਉਣਾ ਤੇ ਮੇਰਾ ਪੁੱਤ ਮੁੱਕ ਗਿਆ ਮੈਂ ਉਹ ਠੀਕ ਤੇ ਹੋਣਾ ਹਾਂ ਆਹ ਰਹੀ ਕਰਾਂ ਮੇਰੀ ਤੇ ਲੱਗੇ ਕਿ ਮੈਨੂੰ ਲੱਗਦਾ ਨਹੀਂ ਕਿ ਇੱਥੇ ਠੇਕਰ ਨੌਜਰਨ ਨੌਕਰੀਆਂ ਮਿਲ ਤੇ ਕੀ ਲੋੜ ਹੈ ਬਾਰ ਮੈਂ ਨਹੀਂ ਜਾਣੇ ਚਾਹੀਦੇ ਬਾਰ ਕੀ ਕੀ ਕਰਨ ਵਿਚ ਆਟਾ ਕੀ ਮੰਗ ਕਰਦੇ ਸਰਕਾਰ ਤੋਂ ਜੀ ਡੈੱਡ ਬੋਡੀ ਵੀ ਆਉਣੀ ਹਾਂ ਜੀ ਮੇਰਾ ਬੁੱਤ ਘਰ ਹੋਣਾ ਚਾਹੀਦਾ ਨੋਦਾਂ ਜਿੱਕੀ ਨਹੀਂ ਆਉਣਾ ਨਹੀਂ ਜਿੱਕੀ ਆਉਣਾ ਮੇਰਾ ਬੁੱਤ ਆ ਜੀ ਮਾਨੇ ਤੋਂ ਪੜਦਾ ਕੀ ਨਾ ਪੜ ਦੇਖੇ ਵਾਈਗੁਰ ਦੀ ਕਾਲਤਾ ਵਾਈਗੁਰ ਦੀ ਫਟੇ ਬੱਚਾ ਜਗਰਾਜ ਸਿੰਘ 3 ਸਾਲ ਪਹਿਲਾਂ ਪੁਲਿਸ ਕਾਲ ਵਿੱਚ ਗਿਆ ਹੈ ਦੋ ਦਿਨ ਪਹਿਲਾਂ ਉਦੀ ਡੈਥ ਹੋ ਗਈ ਸੜਕਾਂ ਉੱਤੇ ਜੋ ਐਕਸੀਡੈਂਟ ਹੋ ਗਿਆ ਮੌਕੇ ਤੇ ਹੀ ਮੌਤ ਹੋ ਗਈ ਹੈ ਇਹ ਕਰਕੇ ਅਸੀਂ ਪਰਿਵਾਰ ਦੇ ਨਾਲ ਸਾਰੇ ਪਿੰਡ ਦੇ ਵਿੱਚ ਬਹੁਤ ਸੋਗ ਦੀ ਲਹਿਰ ਵੀ ਘਣੀ ਚੱਲ ਰਹੀ ਹੈ ਬਹੁਤ ਦੁੱਖਦਾਈ ਇਹ ਕੰਮ ਹੈ ਆਇਸ ਕਰਕੇ ਆਈ ਪੰਜਾਬ ਸਰਕਾਰ ਨੂੰ ਤੇ ਸੈਂਟਰਲ ਸਰਕਾਰ ਨੂੰ ਬੇਨਤੀ ਕਰਦੇ ਆ ਤੇ ਉਹਨਾਂ ਦੀ ਜਿਹੜੀ ਬੇ ਆ ਉਹ ਪਰਿਵਾਰ ਨੂੰ ਉਹਦੀ ਮਾਤਾ ਹੈ ਵਿਚਾਰੀ ਵਿਧਵਾ ਹੈ 30 ਸਾਲ ਤੋਂ ਲੈ ਛੋਟੇ ਛੋਟੇ ਬੱਚੇ ਪਾਲਦੇ ਉਹੜਾ ਬੱਚਾ ਕਮਾਉਣ ਵਾਸਤੇ ਗਿਆ ਹੀ ਤੇ ਘਰ ਉਹਨੇ ਆਉਣਾ ਹੀ 8 ਤਰੀਕ ਦੀ ਜਾਂ 8 ਜਨਵਰੀ ਦੀ ਵੀ ਤਰੀਕ ਸੀ ਤੇ ਆਉਣ ਤੋਂ ਪਹਿਲਾਂ ਹੀ ਵਿਚਾਰੇ ਦੀ ਜੋ ਡੈਥ ਹੋ ਗਈ ਆ ਇਹ ਕਰਕੇ ਅਸੀਂ ਬੇਨਤੀ ਕਰਦੇ ਆ ਵਿਦੇਸ਼ ਮੰਤਰੀ ਨੂੰ ਕਿ ਤੁਹਾਡੇ ਜ਼ਿਲ੍ਹੇ ਦੇ ਐਮਪੀ ਸਰਦਾਰ ਸੁਖਵਿੰਦਰ ਸਿੰਘ ਜੀ ਰੰਧਾਵਾ ਸਾਹਿਬ ਸੈਸ਼ਨ ਚੱਲਣ ਡਿਆ ਸੈਸ਼ਨ ਦੇ ਵਿੱਚ ਉਹਨੇ ਇਹ ਮੁੱਦਾ ਠਾਕੇ ਤੇ ਬੱਚੇ ਦੀ ਜੋ ਦੇ ਆ ਉਹ ਜੱਡ ਬਾਲ ਦੀ ਆ ਉਹ ਜਲਦੀ ਤੋਂ ਜਲਦੀ ਗਰਦਾਸਪੁਰ ਦੇ ਵਿੱਚ ਪਿੰਡ ਵਾ ਚੱਕ ਪਚਾਈ ਜਾਏ। ਅਸੀਂ ਬੇਨਤੀ ਕਰਦੇ ਆ ਬੜਾ ਦੁਖੀ ਹਿਰਦੇ ਦੇ ਨਾਲ ਅਸੀਂ ਇਹ ਬੇਨਤੀ ਕਰਦੇ ਆ ਪੰਜਾਬ ਸਰਕਾਰ ਨੂੰ ਇਹ ਉਹ ਜਿਹੜਾ ਮੁੱਦਾ ਆ ਕਿ ਜਲਦੀ ਤੋਂ ਜਲਦੀ ਜੜੀ ਆ ਇਹ ਡੈੱਡ ਬਾਡੀ ਜਿਹੜੀ ਆ ਰਾਇ ਚੱਕ ਦੇ ਵਿੱਚ ਪਚਾਈ ਜਾਏ। ਉਹਦੀ ਮਾਂ, ਉਹਦਾ ਭਰਾ, ਉਹਦਾ ਛੋਟਾ ਜਿਹਾ ਬੱਚਾ 3 ਸਾਲ ਦਾ। ਉਹਨੇ ਵਿਚਾਰੇ ਦਾ ਜਨਮੇ ਵੀ ਬਾਦ ਦੇ ਵਿੱਚ ਹੋਇਆ। ਉਹਨੇ ਆਪਣੇ ਪਿਓ ਦਾ ਕੁਝ ਨਹੀਂ ਦੇਖਿਆ ਫੋਨ ਦੇ ਉੱਤੇ ਵੇਂਦਾ ਰਿਹਾ। ਇਹ ਕਰਕੇ ਅਈ ਬੇਲਤੀ ਕਰਦੇ ਆ ਇਹ ਜਲਦੀ ਤੋਂ ਜਲਦੀ ਜੜੀ ਆ ਤੇ ਇਹ ਲੰਮੇ ਲੰਮੇ ਸਮੇਂ ਦਾ ਤਾਂ 15 ਦਿਨ ਲੱਗ ਜਾਂਦੇ ਤੇ ਹਫਤੇ ਦੇ ਅੰਦਰ ਅੰਦਰ ਜੜੀ ਜਦੀ ਡੈੱਡ ਬਾਡੀ ਆ ਉਹ ਪਿੰਡ ਪਹਚਾਈ ਜਾਏ ਤੇ ਉਹਨੂੰ ਰੀਤੀ ਰਿਵਾਜਾਂ ਦੇ ਨਾਲ ਉਹਦਾ ਸੰਸਕਾਰ ਕੀਤਾ ਜਾਏ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਸਰਕਾਰਾਂ ਨੂੰ ਜੇ ਕੋਈ ਨੌਕਰੀਆਂ ਨੂੰ ਸਿਰ ਰਜਗਾਰ ਦੇ ਤੇ ਟੀਲ ਹੋ ਗਿਆ ਠੱਕੇ ਗਾਣ ਦੇ ਬੇਸਾਨ ਸਰਕਾਰਾਂ ਵਾਅਦੇ ਕਰਕੇ ਆਉਂਦੀਆਂ ਆ ਦਿੰਦੀਆਂ ਕੁਝ ਨਹੀਂ ਬੱਚਿਆਂ ਨੂੰ ਰੋਟੀ ਰੋਟੀ ਵਾਸਤੇ ਬੱਚਿਆਂ ਵਾਸਤੇ ਮੁਹੇਸਾਂ ਚ ਜਾਣਾ ਪੈਂਦਾ ਆ ਤੇ ਅੱਜ ਵੇਖੋ ਕੀ ਹਾਲ ਹੋਣ ਦਿਆ ਡੇਢ ਡੇਢ 2 ਘੰਟੇ ਪਹਿਲਾਂ ਐਕਸੀਡੈਂਟ ਹੋਇਆ ਤੇ ਸੜਕ ਦੇ ਉੱਤੇ ਪਿਆ ਰਿਆ ਬੱਚਾ ਫੇਰ ਕੇ ਦਰਦ ਦੀ ਪੁਲਿਸ ਆਈ ਆ ਫੇਰ ਉਹ ਲੈ ਕੇ ਗਏ ਆ ਇਹ ਕਰਕੇ ਅਸੀਂ ਬੇਨਤੀ ਕਰਦੇ ਆ ਸਰਕਾਰ ਨੂੰ ਕੱਲੇ ਵਾਅਦੇ ਨਾ ਕਰਕੇ ਆਓ ਇਹ ਵਾਅਦਿਆਂ ਨੂੰ ਲਭਾਓ ਵੀ ਜੇ ਇੱਥੇ ਸਭ ਕੁਝ ਹੋਏ ਤੇ ਫਿਰ ਕੀ ਲੋੜ ਐ ਜਾਨਤੀਏ ਦੀ ਹਾਂਜੀ ਇਹ ਕਰਕੇ ਆਪਾਂ ਬੇਨਤੀ ਕਰਾਂਗੇ ਜਿਹੜੀ ਵੀ ਸਰਕਾਰ ਆ ਜਿਹੜੀ ਸਰਕਾਰ ਗੌਂਦੀ ਆ ਗਾਂਉਂਦੀਆਂ ਜਾਨਤੀਆਂ ਰਹਿੰਦੀਆਂ ਆ ਇਹਨਾਂ ਨੂੰ ਇਹਨਾਂ ਨੂੰ ਇੱਥੇ ਦੋ ਕਾਰੋਬਾਰ ਇਹਨਾਂ ਨੂੰ ਨੌਕਰੀਆਂ ਦੋ ਤੇ ਮਾਵਾ ਦੇ ਕੋਲ ਆਪਣੇ ਪੁੱਤ ਰਹਿਣ ਤੇ ਆਪਣੇ ਬੱਚਿਆਂ ਦੇ ਕੋਲ ਆਪਣਾ ਬਾਪ ਰਹੇ ਇਹ ਕਰਕੇ ਇਹਨਾਂ ਨੇ ਦੁੱਖ ਦੀ ਘੜੀ ਬਹੁਤ ਜ਼ਿਆਦਾ ਦੇਖੀ ਆ ਇਸ ਇਹਦਾ ਇਹਨਾਂ ਦਾ ਬਾਪ ਮਿਹਰਤੀ 32 ਸਾਲ ਹੋ ਗਿਆ ਪੂਰਾ ਹੋ ਗਿਆ ਛੋਟੇ ਛੋਟੇ ਬੱਚੇ ਆ ਮੇਰੇ ਲਾਗੇ ਉਹਨਾਂ ਦਾ ਬ੍ਰਦਰ ਆ ਤੇ ਛੋਟਾ ਜਿਹਾ ਉਹ 3.5 ਸਾਲ ਦਾ ਤੇ ਜਦੋਂ ਉਹਦੀ ਡੈਥ ਹੋ ਗਈ ਮਾਂ ਨੇ ਬੜੀ ਮੁਸ਼ਕਲ ਪਾਲਿਆ ਇਹ ਪਾਲ ਕੇ ਪਤਾ ਨਹੀਂ ਕਿਤਰਾ ਉੱਥੇ ਘੱਲਿਆ ਆ ਕਿਤਰਾ ਪੈਸੇ ਚੁੱਕੇ ਆ ਕੀ ਕੀਤਾ ਆ ਪਿਆਰੀ ਵੇਚੀ ਆ ਦੇ ਬੱਚਾ ਆਪਣਾ ਜਿਹੜਾ ਉਹਦਾ ਸੈੱਟ ਹੋਇਆ ਸੀ ਉਹਨਾਂ ਦਾ ਆਪਣੇ ਬੱਚਿਆਂ ਨੂੰ ਮਾਂ ਨੂੰ ਭਰਾਵਾਂ ਨੂੰ ਮਿਲਣ ਵਾਸਤੇ ਆਉਣਾ ਸੀ